ਚਿੱਟੇ 'ਚ ਫੜੀ ਗਈ ਮਹਿਲਾ ਪੁਲਿਸ ਅਧਿਕਾਰੀ ਦੇ ਮਸਲੇ ਦੇ ਵਿੱਚ ਨਵੇਂ-ਨਵੇਂ ਖੁਲਾਸੇ ਹੋ ਰਹੇ ਨੇ। ਹੁਣ ਪਤਾ ਲੱਗਿਆ ਕਿ ਕਸਟਡੀ ਦੇ ਵਿੱਚ ਉਹੀ ਮਹਿਲਾ ਅਧਿਕਾਰੀ ਵੱਡੇ ਅਧਿਕਾਰੀਆਂ ਦੇ ਨਾਲ ਫੋਨ ਤੇ ਗੱਲ ਕਰਨ ਦੇ ਲਈ ਗਿੜਗੜਾ ਰਹੀ ਹੈ। ਕਿਹੜੇ ਉਹ ਵੱਡੇ ਅਫਸਰ ਨੇ ਜਿਨ੍ਹਾਂ ਦੇ ਨਾਲ ਗੱਲ ਕਰਨ ਦੇ ਲਈ ਉਹ ਪੁਲਿਸ ਦੀਆਂ ਮਿੰਨਤਾਂ ਕਰ ਰਹੀ ਹੈ ਕਿ ਉਹਨਾਂ ਦੇ ਨਾਲ ਮੇਰੀ ਗੱਲ ਕਰਵਾ ਦਿਓ? ਔਰ ਨਾਲ ਹੀ ਨਾਲ ਇਹ ਵੀ ਗੱਲ ਕਰਾਂਗੇ ਕਿ ਉਹਦੇ ਘਰ ਦੇ ਵਿੱਚੋਂ ਤਲਾਸ਼ੀ ਦੇ ਦੌਰਾਨ ਕੀ ਕੁਝ ਮਿਲਿਆ, ਕੀ ਕੁਝ ਜਾਇਦਾਦ ਦੇ ਬਾਰੇ ਖੁਲਾਸੇ ਹੋਏ ਹੈ। ਨਾਲ ਹੀ ਨਾਲ ਗੱਲ ਕਰਾਂਗੇ ਕਿ ਇੱਕ ਆਡੀਓ ਵਾਇਰਲ ਹੋਈ ਸੀ ਜਿਹੜੀ ਦੱਸੀ ਜਾ ਰਹੀ ਸੀ ਕਿ ਕਿਸੇ ਆਈਪੀਐਸ ਅਫਸਰ ਦੀ ਹੈਗੀ ਹੈ, ਇੱਕ ਔਰਤ ਦੇ ਨਾਲ ਗੱਲ ਕਰਦਾ ਹੈ, ਜਿਸਮ ਫਰੋਸ਼ੀ ਦੇ ਲਈ ਕਿਸੇ ਔਰਤ ਦੇ ਰੇਟ ਬਾਰੇ ਜਿਹੜੀ ਆ ਉਹ ਗੱਲ ਕਰਦਾ ਹੈ। ਉਹ ਆਡੀਓ ਦਾ ਕੀ ਸੱਚ ਹੈ, ਕੀ ਕੁਝ ਗੱਲ ਹੈ, ਇਸ ਤੇ ਵੀ ਅਹਿਮ ਜਿਹੜੀ ਗੱਲ ਕਰਨੀ ਹੈ। ਨਾਲ ਹੀ ਨਾਲ ਗੱਲ ਜਿਹੜੀ ਹੈ ਕਰਨੀ ਹੈ ਕਿ ਕੱਲ ਕਾਂਗਰਸ ਦੇ ਵਿੱਚ ਬਹੁਤ ਵੱਡੇ ਖਿਲਾਰੇ ਪਏ ਹੈ ਔਰ ਕਾਂਗਰਸ ਦੇ ਵਿੱਚ ਵੱਡੇ ਪਾੜ ਪਏ ਹੈ, ਔਰ ਜਿਹੜੀ ਵਾਰ-ਵਾਰ ਇਹ ਗੱਲ ਕੀਤੀ ਜਾ ਰਹੀ ਹੈ ਕਿ ਡਿਸਪਲਿਨ ਦੇ ਵਿੱਚ ਰਹਿਣਾ ਹੈ, ਉਹ ਡਿਸਪਲਿਨ ਕੱਲ ਵੱਡੇ ਪੱਧਰ ਤੇ ਭੰਗ ਹੋਇਆ। ਔਰ ਭੰਗ ਕੀਤਾ ਕਿਹਨੇ ਹੈ? ਜਿਹੜੀਆਂ ਮੂਹਰਲੀਆਂ ਕੁਰਸੀਆਂ ਤੇ ਬੈਠੇ ਆਗੂ ਹੈ, ਇਹ ਸਿਰਫ ਕੁਰਸੀਆਂ ਹਥਿਆਉਣ ਦੇ ਲਈ ਕਿਵੇਂ ਆਮ ਆਗੂਆਂ ਦੀ ਵਰਤੋਂ ਕਰ ਰਹੇ ਹੈ? ਕੌਣ ਨੁਕਸਾਨ ਪਹੁੰਚਾ ਰਿਹਾ ਕਾਂਗਰਸ ਨੂੰ? ਮੌਜੂਦਾ ਜਿਹੜੇ ਆਗੂ ਅੱਗੇ ਚੱਲ ਰਹੇ ਨੇ ਉਹ ਨੁਕਸਾਨ ਪਹੁੰਚਾ ਰਹੇ ਜਾਂ ਦੂਜੇ ਨੁਕਸਾਨ ਪਹੁੰਚਾ ਰਹੇ ਹੈ? ਚੱਲ ਕੀ ਰਿਹਾ ਆਖਰ ਕਾਂਗਰਸ ਦੇ ਵਿੱਚ? ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲ ਕਰਨੀ ਹੈ। ਸਭ ਤੋਂ ਪਹਿਲਾਂ ਮੈਂ ਸ਼ੁਰੂਆਤ ਇਸੇ ਖਬਰ ਤੋਂ ਕਰੂੰਗਾ ਕਿ ਕੱਲ ਕਾਂਗਰਸ ਦੇ ਵਿੱਚ ਬਹੁਤ ਵੱਡੇ ਖਿਲਾਰੇ ਪੈਂਦੇ ਨਜ਼ਰ ਆਏ ਹੈ। ਕੱਲ ਪਹਿਲਾਂ ਤਾਂ ਜੇ ਗੱਲ ਕਰੀਏ ਕਿ ਸੁਲਤਾਨਪੁਰ ਲੋਧੀ ਦੇ ਅੰਦਰ ਦੋ ਵੱਡੀਆਂ ਰੈਲੀਆਂ ਜਿਹੜੀਆਂ ਹੋਈਆਂ ਨੇ। ਇੱਕ ਰੈਲੀ ਸੀਗੀ ਸੁਲਤਾਨਪੁਰ ਲੋਧੀ ਦੇ ਵਿੱਚ ਰਾਣਾ ਗੁਰਜੀਤ ਦੇ ਆਜ਼ਾਦ ਵਿਧਾਇਕ ਪੁੱਤਰ ਰਾਣਾ ਇੰਦਰ ਪ੍ਰਤਾਪ ਦੀ, ਤੇ ਦੂਜੇ ਪਾਸੇ ਰੈਲੀ ਸੀਗੀ ਕਾਂਗਰਸ ਦੀ। ਨਵਤੇਜ ਸਿੰਘ ਚੀਮਾ ਦੇ ਹੱਕ ਦੇ ਵਿੱਚ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਔਰ ਐਲਓਪੀ ਪ੍ਰਤਾਪ ਸਿੰਘ ਬਾਜਵਾ ਦੇ ਸਮੇਤ ਸੁਖਜਿੰਦਰ ਸਿੰਘ ਰੰਧਾਵਾ ਤੇ ਹੋਰ ਵੱਡੇ ਲੀਡਰ ਇਸ ਰੈਲੀ ਦੇ ਵਿੱਚ ਪਹੁੰਚੇ ਸੀ। ਉਹ ਕਾਂਗਰਸ ਦੀ ਅਫੀਸ਼ੀਅਲੀ ਰੈਲੀ ਸੀਗੀ। ਇਹ ਰੈਲੀ ਨੂੰ ਕਹਿੰਦੇ ਦੇਖਦੇ ਹਾਂ ਕਿ ਰਾਣਾ ਇੰਦਰ ਪ੍ਰਤਾਪ ਜਿਹੜੇ ਆਜ਼ਾਦ ਵਿਧਾਇਕ ਨੇ, ਉਹਨਾਂ ਨੇ ਆਪਣੀ ਰੈਲੀ ਰੱਖ ਦਿੱਤੀ ਹੈ। ਔਰ ਇਹ ਵੀ ਪਤਾ ਲੱਗਿਆ ਸੀ ਕਿ ਰਾਣਾ ਗੁਰਜੀਤ ਵੀ ਸ਼ਾਇਦ ਜਿਹੜਾ ਇਸ ਦੇ ਵਿੱਚ ਆ ਸਕਦੇ ਆ, ਪਰ ਇਹ ਰਾਣਾ ਗੁਰਜੀਤ ਦੇ ਗੱਲ ਉਲਟ ਜਾਂਦੀ ਸੀ, ਆਪਣੀ ਪਾਰਟੀ ਦੇ ਖਿਲਾਫ ਜੇ ਇਹ ਗੱਲ ਕਰਦੇ ਆ ਤਾਂ ਉਹ ਬਿਲਕੁਲ ਗਲਤ ਹੈ। ਔਰ ਇਸ ਕਰਕੇ ਰਾਣਾ ਗੁਰਜੀਤ ਮੈਨੂੰ ਲੱਗਦਾ ਕਿ ਉੱਥੇ ਸ਼ਿਰਕਤ ਕਰਨ ਪਹੁੰਚੇ ਨਹੀਂ। ਆਜ਼ਾਦ ਵਿਧਾਇਕ ਨੇ ਆਪਣੀ ਜਿਹੜੀ ਉਹ ਰੈਲੀ ਕੀਤੀ ਹੈ। ਹੁਣ ਉਹਨੂੰ ਗਲਤ ਕਹੀਏ ਜਾਂ ਸਹੀ ਕਹੀਏ ਇਹਦੇ ਬਾਰੇ ਪਤਾ ਲੱਗ ਨਹੀਂ ਰਿਹਾ, ਕਿਉਂਕਿ ਆਜ਼ਾਦ ਤੌਰ ਤੇ ਉਹ ਕਹੂਗਾ ਜੀ ਮੈਂ ਕਿਹੜਾ ਕਾਂਗਰਸੀ ਹਾਂ, ਮੈਂ ਕਿਹੜਾ ਕਾਂਗਰਸੀ ਹਾਂ, ਮੈਂ ਤਾਂ ਆਜ਼ਾਦ ਰੈਲੀ, ਆਜ਼ਾਦ ਚੋਣ ਲੜੀ, ਆਜ਼ਾਦ ਜਿੱਤਿਆ ਤੇ ਮੈਂ ਜਿਹੜਾ ਹੈਗਾ ਉਹ ਆਜ਼ਾਦ ਰੈਲੀ ਕਰ ਸਕਦਾ। ਪਰ ਹਾਂ, ਜੇ ਰਾਣਾ ਗੁਰਜੀਤ ਉੱਥੇ ਜਾਂਦੇ ਫਿਰ ਉਹਨਾਂ ਤੇ ਕਾਰਵਾਈ ਜਿਹੜੀ ਆ ਉਹ ਕਰਨੀ ਜਿਹੜੀ ਆ ਉਹ ਬਣਦੀ ਸੀ। ਪਰ ਹੁਣ ਚੱਕਰ ਇਹ ਹੈ ਕਿ ਇਹ ਰੈਲੀ ਆਖਰ ਰੋਕੀ ਵੀ ਜਾ ਸਕਦੀ ਸੀ ਜੇ ਪ੍ਰਤਾਪ ਸਿੰਘ ਬਾਜਵਾ ਜਿਹੜਾ ਉਹ ਐਲਓਪੀ ਜੇ ਰਾਣਾ ਗੁਰਜੀਤ ਸਿੰਘ ਦੇ ਆਜ਼ਾਦ ਵਿਧਾਇਕ ਪੁੱਤਰ ਨੂੰ ਕਾਂਗਰਸ ਦੀ ਜਿਹੜੀ ਵਿਰੋਧੀ ਧਿਰ ਦੇ ਲੀਡਰ ਦੇ ਤੌਰ ਤੇ ਉਹਨਾਂ ਦੀ ਆਪਣੀ ਮੀਟਿੰਗ ਹੁੰਦੀ ਹੈ, ਸੀਐਲਪੀ ਦੀ ਲੀਡਰ ਮੀਟਿੰਗ ਹੁੰਦੀ ਹੈ, ਤਾਂ ਉਹਦੇ ਵਿੱਚ ਜੇ ਉਹ ਬਿਠਾ ਸਕਦਾ ਹੈ ਤਾਂ ਫਿਰ ਹੁਣ ਰੈਲੀ ਕਰਨ ਤੋਂ ਕਿਉਂ ਨਹੀਂ ਸੀ ਗੁਰੇਜ਼ ਕਰਵਾਇਆ ਜਾ ਸਕਦਾ? ਜੇ ਆਜ਼ਾਦ ਵਿਧਾਇਕ ਨੂੰ ਕਾਂਗਰਸ ਦੀ ਮੀਟਿੰਗ 'ਚ ਬਿਠਾਇਆ ਜਾ ਸਕਦਾ ਹੈ ਤਾਂ ਫਿਰ ਉਹਨੂੰ ਰੋਕਿਆ ਕਿਉਂ ਨਹੀਂ ਸੀ ਜਾ ਸਕਦਾ? ਕੀ ਪ੍ਰਤਾਪ ਸਿੰਘ ਬਾਜਵਾ ਦਾ ਇਹ ਦੋਹਰਾ ਸਟੈਂਡ ਹੈ? ਪ੍ਰਤਾਪ ਸਿੰਘ ਬਾਜਵਾ ਨੂੰ ਇਹ ਸਾਫ਼ ਕਰ ਦੇਣਾ ਚਾਹੀਦਾ ਹੈ ਕਿ ਉਹ ਰਾਣਾ ਗੁਰਜੀਤ ਦੇ ਨਾਲ ਜਾਂ ਜਿਹੜਾ ਹੈਗਾ ਉਹ ਜਿਹੜੇ ਨਵਤੇਜ ਸਿੰਘ ਚੀਮਾ ਹੋਣਾਂ ਦੇ ਨਾਲ ਆ ਜਾਂ ਕਾਂਗਰਸ ਦੇ ਨਾਲ। ਔਰ ਦੂਜੇ ਪਾਸੇ ਕੁਲਬੀਰ ਸਿੰਘ ਜੀਰਾ ਕੱਲ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਕੱਲ ਨਜ਼ਰ ਆਏ ਹੈ ਰੈਲੀ ਦੇ ਵਿੱਚ ਸੁਲਤਾਨਪੁਰ ਲੋਧੀ ਦੇ ਵਿੱਚ। ਇਹੀ ਕੁਲਬੀਰ ਸਿੰਘ ਜੀਰਾ ਲੋਕ ਸਭਾ ਦੇ ਵਿੱਚ ਨਵਤੇਜ ਸਿੰਘ ਚੀਮਾ ਨੂੰ ਛੱਡ ਕੇ ਰਾਣਾ ਇੰਦਰ ਪ੍ਰਤਾਪ ਨੂੰ ਲੈ ਕੇ ਚੱਲਦੇ ਸੀ, ਰਾਣਾ ਗੁਰਜੀਤ ਨੂੰ ਲੈ ਕੇ ਚੱਲਦੇ ਸੀ ਕਿ ਮੈਂ ਤਾਂ ਜੀ ਇਹਨਾਂ ਦੇ ਸਿਰ ਤੇ ਚੋਣ ਲੜਨੀ ਹੈ। ਉਦੋਂ ਨਵਤੇਜ ਸਿੰਘ ਚੀਮਾ ਨੂੰ ਨਾਲ ਤੋਰ ਕੇ ਕੁਲਬੀਰ ਸਿੰਘ ਜੀਰਾ ਵੀ ਜਿਹੜਾ ਉਹ ਰਾਜੀ ਨਹੀਂ ਸੀ। ਹੁਣ ਕੁਲਬੀਰ ਸਿੰਘ ਜੀਰਾ ਨੂੰ ਵੀ ਸਾਫ਼ ਕਰ ਦੇਣਾ ਚਾਹੀਦਾ ਕਿ ਕੁਲਬੀਰ ਸਿੰਘ ਜੀਰਾ ਜੀ ਉਦੋਂ ਨਵਤੇਜ ਸਿੰਘ ਚੀਮਾ ਸਹੀ ਨਹੀਂ ਸੀ, ਉਦੋਂ ਰਾਣਾ ਇੰਦਰ ਪ੍ਰਤਾਪ ਕਿਵੇਂ ਸਹੀ ਸੀ, ਜਾਂ ਫਿਰ ਤੁਸੀਂ ਉਦੋਂ ਗਲਤ ਸੀ ਜਾਂ ਹੁਣ ਗਲਤ ਹੋ? ਇਹ ਵੀ ਕੁਲਬੀਰ ਸਿੰਘ ਜੀਰਾ ਨੂੰ ਗੱਲ ਸਾਫ਼ ਕਰ ਦੇਣੀ ਚਾਹੀਦੀ ਹੈ। ਇਹ ਡਬਲ ਸਟੈਂਡਰਡ ਜਿਹੜਾ ਉਹ ਕਿਉਂ ਹੈਗਾ? ਔਰ ਦੂਜੇ ਪਾਸੇ ਸਭ ਤੋਂ ਵੱਡੀ ਜਿਹੜੀ ਗੱਲ ਹੈ ਉਹ ਕਾਂਗਰਸ ਲੀਡਰਸ਼ਿਪ ਦੀ ਮੈਂ ਆਊਂਗਾ। ਠੀਕ ਹੈ, ਬਹੁਤ ਸਹੀ ਗੱਲ ਹੈ ਕਿ ਕਾਂਗਰਸ ਨੇ ਆਪਣੇ ਨਵਤੇਜ ਸਿੰਘ ਚੀਮਾ ਲੀਡਰ ਦੇ ਹੱਕ ਦੇ ਵਿੱਚ ਸੁਲਤਾਨਪੁਰ ਲੋਧੀ ਦੇ ਵਿੱਚ ਰੈਲੀ ਕੀਤੀ ਹੈ ਔਰ ਮੈਨੂੰ ਲੱਗਦਾ ਕਿ ਆਪਣੇ ਲੀਡਰ ਦੇ ਲਈ ਰੈਲੀ ਕਰਨੀ ਚਾਹੀਦੀ ਹੈ। ਪਰ ਇਹ ਲੀਡਰਸ਼ਿਪ ਉਦੋਂ ਕਿੱਥੇ ਸੀ ਜਦੋਂ ਇਸੇ ਹੀ ਉਦੋਂ ਦੇ ਮੌਜੂਦਾ ਵਿਧਾਇਕ ਤੇ ਮੌਜੂਦਾ ਉਮੀਦਵਾਰ ਬਾਈ ਦੇ ਵਿੱਚ ਨਵਤੇਜ ਸਿੰਘ ਚੀਮਾ ਦੇ ਖਿਲਾਫ ਜਦੋਂ ਰਾਣਾ ਇੰਦਰ ਪ੍ਰਤਾਪ ਆਜ਼ਾਦ ਤੌਰ ਤੇ ਚੋਣ ਲੜ ਰਹੇ ਸੀ, ਉਦੋਂ ਰਾਜਾ ਵੜਿੰਗ ਨੇ ਰੈਲੀ ਕਿਉਂ ਨਹੀਂ ਕੀਤੀ? ਉਦੋਂ ਸੀਐਲਪੀ ਲੀਡਰ, ਚਲੋ ਉਦੋਂ ਤਾਂ ਨਹੀਂ ਸੀ ਪ੍ਰਤਾਪ ਸਿੰਘ ਬਾਜਵਾ, ਵੈਸੇ ਤਾਂ ਚਲੋ ਵੱਡੇ ਲੀਡਰ ਸੀ, ਉਦੋਂ ਇਹ ਸਾਰੀ ਲੀਡਰਸ਼ਿਪ ਇਕੱਠੀ ਹੋ ਕੇ ਕਿਉਂ ਨਹੀਂ ਨਵਤੇਜ ਸਿੰਘ ਚੀਮਾ ਦੇ ਹੱਕ ਦੇ ਵਿੱਚ ਰੈਲੀ ਕਰਨ ਆਈ? ਅੱਜ ਜੇ ਮੁਕਤਸਰ ਦੇ ਵਿੱਚ ਰਾਜਾ ਵੜਿੰਗ ਦੇ ਏਰੀਏ ਦੇ ਵਿੱਚ ਰਾਣੇ ਗੁਰਜੀਤ ਨੇ ਜਾ ਕੇ ਕਿਸਾਨਾਂ ਦਾ ਪ੍ਰੋਗਰਾਮ ਕੀਤਾ ਤਾਂ ਤਾਂ ਜਿਹੜਾ ਇਹ ਰੈਲੀ ਇੱਥੇ ਨਵਤੇਜ ਚੀਮੇ ਦੇ ਹੱਕ 'ਚ ਹੋਈ ਹੈ, ਨਹੀਂ ਤਾਂ ਨਾ ਤਾਂ ਪਿਛਲੇ ਤਿੰਨ ਸਾਲਾਂ 'ਚ ਨਵਤੇਜ ਸਿੰਘ ਚੀਮਾ ਨੂੰ ਪਹਿਲਾਂ ਪੁੱਛਿਆ ਗਿਆ ਤੇ ਨਾ ਹੀ ਮੈਨੂੰ ਲੱਗਦਾ ਕਿ ਅੱਗੇ ਪੁੱਛਿਆ ਜਾਣਾ ਸੀ ਜੇ ਮੁਕਤਸਰ ਦੇ ਵਿੱਚ ਰੈਲੀ ਨਾ ਹੁੰਦੀ। ਚਲੋ ਇਸ ਬਹਾਨੇ ਨਵਤੇਜ ਸਿੰਘ ਚੀਮਾ ਦੇ ਨਾਲ ਖੜਨਾ ਯਾਰਾ ਜਿਹੜਾ ਉਹ ਯਾਦ ਆ ਗਿਆ ਕਾਂਗਰਸ ਦੀ ਲੀਡਰਸ਼ਿਪ ਨੂੰ। ਮੈਨੂੰ ਲੱਗਦਾ ਕਿ ਇਹ ਬਾਈ ਦੇ ਵਿੱਚ ਵੀ ਖੜਨਾ ਚਾਹੀਦਾ ਸੀ ਤੇ ਹੁਣ ਅੱਗੇ ਸਤਾਈ ਦੇ ਵਿੱਚ ਵੀ ਉਹਦੇ ਨਾਲ ਖੜਨਾ ਚਾਹੀਦਾ। ਪਰ ਇਹ ਨਹੀਂ ਹੈ ਕਿ ਤੁਸੀਂ ਆਪਣੇ ਮੁਫਾਦਾਂ ਦੇ ਲਈ ਜਿਹੜਾ ਹੈਗਾ ਇਹਨਾਂ ਲੀਡਰਸ਼ਿਪ ਨੂੰ ਲੜਾਈ ਜਾਓ। ਤੇ ਉਧਰ ਮੈਂ ਇੱਕ ਗੱਲ ਹੋਰ ਪੁੱਛਣੀ ਚਾਹੂੰਗਾ ਇਸ ਲੀਡਰਸ਼ਿਪ ਨੂੰ। ਕੱਲ ਵੱਡੇ ਵੱਡੇ ਲੀਡਰ ਕਾਂਗਰਸ ਦੇ ਬਹੁਤ ਡੀਂਗਾ ਮਾਰ-ਮਾਰ ਗੱਲਾਂ ਕਰਦੇ ਸੀਗੇ ਕਿ ਭਾਈ ਸੁਲਤਾਨਪੁਰ ਲੋਧੀ ਦੇ ਵਿੱਚ ਡਿਸਪਲਿਨ ਭੰਗ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਕਿ ਸੁਖਜਿੰਦਰ ਸਿੰਘ ਰੰਧਾਵਾ ਨੇ, ਕੀ ਪ੍ਰਤਾਪ ਸਿੰਘ ਬਾਜਵਾ ਨੇ, ਕੀ ਜਿਹੜੇ ਜਿਹੜੇ ਰਾਜਾ ਵੜਿੰਗ ਨੇ ਜਾਂ ਕੁਲਬੀਰ ਜੀਰਾ ਨੇ ਜਾਂ ਹੋਰ ਜਿਹੜੇ ਵੱਡੇ ਚਰਨਜੀਤ ਸਿੰਘ ਚੰਨੀ ਨੇ, ਕੀ ਪ੍ਰਗਟ ਸਿੰਘ ਨੇ ਜਾਂ ਹੋਰ ਲੀਡਰ ਨੇ, ਕਿ ਇਹਨਾਂ ਨੇ ਲਾਲ ਸਿੰਘ ਦੀ ਆਡੀਓ ਨਹੀਂ ਸੁਣੀ ਕਿ ਜਿਹਦੇ ਵਿੱਚ ਉਹ ਕਹਿੰਦੇ ਸੀਗੇ ਕਿ ਕੰਜਰ ਬੰਦਾ ਗਾਂਧੀ, ਇਹਨੂੰ ਵੋਟ ਨਹੀਂ ਪਾਉਣੀ, ਇਹਨੇ ਮੇਰਾ ਬੜਾ ਨੁਕਸਾਨ ਕਰਤਾ, ਅਕਾਲੀ ਦਲ ਦੇ ਉਮੀਦਵਾਰ ਨੂੰ ਜਿਹੜੀਆਂ ਉਹ ਵੋਟਾਂ ਤੁਸੀਂ ਪਾ ਦਿਓ, ਤੇ ਉਹਦੇ ਖਿਲਾਫ ਅੱਜ ਤੱਕ ਕਾਰਵਾਈ ਕਿਉਂ ਨਹੀਂ ਜੀ ਹੋਈ? ਇਹ ਵੀ ਜਿਹੜਾ ਸਾਰੇ ਇਹਨਾਂ ਲੀਡਰਾਂ ਨੂੰ ਸਾਫ਼ ਕਰ ਦੇਣਾ ਚਾਹੀਦਾ। ਮੈਨੂੰ ਲੱਗਦਾ ਕਿ ਇਹ ਵੀ ਬਹੁਤੀ ਕੋਈ ਚੰਗੀ ਗੱਲ ਨਹੀਂ ਕਿ ਉਹਨਾਂ ਦੇ ਉੱਪਰ ਕਾਰਵਾਈ ਨਹੀਂ, ਬਾਕੀਆਂ ਦੇ ਉੱਪਰ ਕਾਰਵਾਈ, ਇਹ ਵੀ ਗੱਲ ਜਿਹੜੀ ਹੈ ਸਾਫ਼ ਕਰ ਦੇਣੀ ਚਾਹੀਦੀ ਹੈ। ਸਿਰਫ ਚੱਕਰ ਕੀ ਹੈ, ਕੁਰਸੀ ਦਾ ਰੌਲਾ ਹੈਗਾ। ਕੁਰਸੀ ਹੜੱਪਣ ਦੇ ਲਈ ਕਾਂਗਰਸ ਲੀਡਰਸ਼ਿਪ ਖੁਦ ਹੀ ਜਿਹੜੀ ਸੀਨੀਅਰ ਆ ਪੰਜਾਬ ਦੀ, ਉਹ ਖੁਦ ਹੀ ਖਿਲਾਰਾ ਪਵਾ ਰਹੀ ਹੈ। ਹੁਣ ਚੱਕਰ ਕੀ ਆ, ਰਾਣਾ ਗੁਰਜੀਤ ਦੂਜੇ ਧੜੇ ਦੇ ਵਿੱਚ ਨੇ, ਰਾਣਾ ਗੁਰਜੀਤ ਖੁਦ ਪ੍ਰਧਾਨਗੀ ਦੇ ਦੌੜ ਦੇ ਵਿੱਚ ਹੈਗੇ ਆ। ਇਸ ਕਰਕੇ ਇਹ ਸਾਰੀ ਲੀਡਰਸ਼ਿਪ ਇਕੱਠੀ ਹੋ ਕੇ ਨਵਤੇਜ ਚੀਮੇ ਦੇ ਮੋਢੇ ਦੇ ਉੱਪਰ ਆ ਕੇ ਬੰਦੂਕ ਜਿਹੜੀ ਆ ਉਹ ਤਾਣ ਲਈ, ਨਵਤੇਜ ਚੀਮੇ ਦੇ ਮੋਢੇ ਤੇ ਆ ਕੇ ਬੰਦੂਕ ਤਾਣ ਲਈ। ਮੈਂ ਫੇਰ ਕਹਿਣਾ, ਨਵਤੇਜ ਚੀਮੇ ਦੇ ਹੱਕ ਦੇ ਵਿੱਚ ਇਹਨਾਂ ਨੂੰ ਪਹਿਲਾਂ ਵੀ ਖੜਨਾ ਚਾਹੀਦਾ ਸੀ, ਇਹਨਾਂ ਦੀ ਪਾਰਟੀ ਦਾ ਕੈਂਡੀਡੇਟ ਹੈ, ਬਾਈ ਦੇ ਵਿੱਚ ਵੀ ਖੜਨਾ ਚਾਹੀਦਾ ਸੀ, ਇਹ ਨਹੀਂ ਖੜੇ। ਨਵਜੋਤ ਸਿੰਘ ਸਿੱਧੂ ਤੇ ਸੁਖਜਿੰਦਰ ਸਿੰਘ ਰੰਧਾਵਾ ਹੀ ਕਹਿੰਦੇ ਉਦੋਂ ਆਏ ਸੀਗੇ, ਹੋਰ ਕੋਈ ਲੀਡਰਸ਼ਿਪ ਉੱਥੇ ਬੌੜੀ ਨਹੀਂ ਸੀ। ਤੇ ਹੁਣ ਮੈਂ ਫੇਰ ਕਹਿਣਾ ਕਿ ਬਾਈ ਦੇ ਵਿੱਚ ਵੀ ਨਵਤੇਜ ਚੀਮੇ ਨਾਲ ਖੜਨਾ ਚਾਹੀਦਾ ਸੀ ਕਿ ਸਤਾਈ ਦੇ ਵਿੱਚ ਵੀ ਖੜਨਾ ਚਾਹੀਦਾ, ਪਰ ਉਦੋਂ ਇਹ ਕਿਉਂ ਨਹੀਂ ਖੜੇ, ਇਹ ਜਿਹੜੀ ਆ ਗੱਲ ਸਮਝੋ ਬਾਹਰ ਹੈ। ਉਦੋਂ ਕਿਉਂ ਭੱਜਦੇ ਸੀ, ਅੱਜ ਇਹ ਕਿਉਂ ਇਹਨਾਂ ਨੂੰ ਨਵਤੇਜ ਚੀਮਾ ਚੇਤਾ ਆ ਗਿਆ? ਮੈਂ ਸਾਰੀ ਗੱਲ ਕਹਾਣੀ ਜਿਹੜੀ ਆ ਦੱਸ ਚੁੱਕਿਆ। ਸਿਰਫ ਰੌਲਾ ਕੀ ਹੈ ਕਿ ਉੱਪਰਲੇ ਲੀਡਰਾਂ ਦੇ ਆਪਸ ਦੀ ਵਿੱਚ ਪਾਟੋ ਧਾੜ ਚੱਲ ਰਹੀ ਹੈ, ਔਰ ਇਸ ਰੈਲੀ ਦੇ ਵਿੱਚ ਇਹਨਾਂ ਲੀਡਰਾਂ ਨੇ ਕਾਰਜਕਾਰੀ ਪ੍ਰਧਾਨ ਭਾਰਤ ਭੂਸ਼ਣ ਆਸ਼ੂ ਦੀ ਵੀ ਫੋਟੋ ਨਹੀਂ ਲੱਗਣ ਦਿੱਤੀ, ਚਰਨਜੀਤ ਸਿੰਘ ਚੰਨੀ ਦੀ ਵੀ ਕਹਿੰਦੇ ਫੋਟੋ ਲੱਗਣ ਨਹੀਂ ਦਿੱਤੀ। ਕਿਹਾ ਜਾ ਰਿਹਾ ਸੀਗਾ ਕਿ ਇਹ ਰੈਲੀ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਚਰਨਜੀਤ ਸਿੰਘ ਚੰਨੀ ਦੇ ਵੱਲੋਂ, ਲੋਕਾਂ ਦੇ ਵੱਲੋਂ ਕਹਿੰਦੇ ਆ ਕਿ ਭੜਕਾਇਆ ਗਿਆ, ਬਹੁਤ ਸਾਰੇ ਲੀਡਰਾਂ ਦੇ ਵੱਲੋਂ ਭੜਕਾਇਆ ਗਿਆ ਕਿ ਕੁਝ ਲੀਡਰ, ਹਾਂ ਕੁਝ ਲੀਡਰ ਸਾਨੂੰ ਪਤਾ ਲੱਗਿਆ, ਕੁਝ ਲੀਡਰ ਇਹ ਰੈਲੀ ਇੱਕ ਨਹੀਂ ਦੋਨੇ ਰੈਲੀਆਂ ਜਿਹੜੀਆਂ ਉਹ ਰੋਕਣ ਨੂੰ ਫਿਰਦੇ ਸੀਗੇ। ਉਹ ਚਾਹੁੰਦੇ ਸੀਗੇ ਕਿ ਇਹ ਰੈਲੀਆਂ ਦੋਨੇ ਹਾਲ ਦੀ ਘੜੀ ਕੈਂਸਲ ਕਰ ਦਿੱਤੀਆਂ ਜਾਣ ਔਰ ਉਸ ਤੋਂ ਬਾਅਦ ਇੱਕ ਇਹਨਾਂ ਨੂੰ ਬਹਿ ਕੇ ਸਾਰਾ ਇੱਕ ਸਮਝੌਤਾ ਕਰਾ ਦਿੱਤਾ ਜਾਵੇ ਔਰ ਜਿਹੜਾ ਅਫੀਸ਼ੀਅਲੀ ਉੱਥੇ ਕੈਂਡੀਡੇਟ ਹੈਗਾ ਕਾਂਗਰਸ ਦਾ ਉਹਦੇ ਹੱਕ ਦੇ ਵਿੱਚ ਉਦੋਂ ਬਾਅਦ ਰੈਲੀ ਹੋ ਜਾਵੇ, ਕੋਈ ਦਿੱਕਤ ਨਹੀਂ। ਹੁਣ ਜਲੂਸ ਜਿਹੜਾ ਉਹ ਨਿਕਲ ਰਿਹਾ ਕਿ ਇਹ ਇਨਸ਼ੋਰ ਕਰ, ਕੱਲ ਪ੍ਰਤਾਪ ਸਿੰਘ ਬਾਜਵਾ ਰਾਣਾ ਗੁਰਜੀਤ ਦੇ ਬਾਰੇ ਕੁਝ ਨਹੀਂ ਬੋਲੇ। ਦੇਖੋ ਚੁਸਤੀ, ਦੇਖੋ ਚੁਸਤੀ, ਰਾਣਾ ਗੁਰਜੀਤ ਦੇ ਬਾਰੇ ਪ੍ਰਤਾਪ ਸਿੰਘ ਬਾਜਵਾ ਨੇ ਕੋਈ ਸ਼ਬਦ ਹੀ ਜਿਹੜਾ ਉਹ ਨਹੀਂ ਬੋਲਿਆ। ਔਰ ਹੋਰ ਦੇਖੋ ਕਿ ਹੁਣ ਪ੍ਰਤਾਪ ਸਿੰਘ ਬਾਜਵਾ ਨੇ ਇਹਦੇ ਬਾਰੇ ਵੀ ਕੋਈ ਗੱਲ ਕਹੀ ਨਹੀਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਰਾਣਾ ਗੁਰਜੀਤ ਦਾ ਆਜ਼ਾਦ ਵਿਧਾਇਕ ਪੁੱਤਰ ਹੈ ਕਿ ਉਹਨੂੰ ਆਪਣੀ ਕਾਂਗਰਸ ਦੀ ਮੀਟਿੰਗ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਬਿਠਾਉਣਗੇ ਜਾਂ ਨਹੀਂ ਬਿਠਾਉਣਗੇ, ਇਹ ਵੀ ਜਿਹੜੀ ਇਹ ਗੱਲ ਉਹਨਾਂ ਨੇ ਕਲੀਅਰ ਕੀਤੀ ਨਹੀਂ ਹੈ। ਮੈਂ ਫੇਰ ਕਹਿਣਾ ਕਿ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਜਿਹੜੀ ਹੈ ਉਹ ਥੱਲੜੇ ਲੀਡਰਾਂ ਤੇ ਤਾਂ ਅਨੁਸ਼ਾਸਨ ਭੰਗ ਕਰਨ ਦੇ ਚੱਕਰ ਦੇ ਵਿੱਚ ਕਾਰਵਾਈਆਂ ਕਰ ਰਹੀ ਹੈ, ਪਰ ਮੂਹਰਲੇ ਲੀਡਰਾਂ ਦੇ ਉੱਪਰ ਕਾਰਵਾਈਆਂ ਜਿਹੜੀਆਂ ਉਹ ਕਿਉਂ ਨਹੀਂ ਕੀਤੀਆਂ ਜਾ ਰਹੀਆਂ, ਇਸ ਗੱਲੋਂ ਮੈਂ ਹੈਰਾਨ ਹਾਂ। ਔਰ ਇਹਦੇ ਤੇ ਵੀ ਮੈਨੂੰ ਲੱਗਦਾ ਕਿ ਦੋਹਰਾ ਸਟੈਂਡਰਡ ਹੈਗਾ। ਜੇ ਤਾਂ ਉਹ ਕੋਈ ਲੀਡਰ ਤੁਹਾਡੇ ਨਾਲ ਤਾਂ ਉਹ ਮਤਲਬ ਕੋਈ ਚੱਕਰ ਨਹੀਂ, ਉਹਨੂੰ ਸਾਰੀ ਖੁੱਲੀ ਛੂਟ ਹੈ, ਤੇ ਜੇ ਲੀਡਰ ਜਿਹੜਾ ਹੈਗਾ ਉਹ ਦੂਜੇ ਨਾਲ ਹੈ ਤਾਂ ਮੈਨੂੰ ਲੱਗਦਾ ਕਿ ਫੇਰ ਕੋਈ ਦਿੱਕਤ ਨਹੀਂ, ਫੇਰ ਉਹਦੇ ਤੇ ਕਾਰਵਾਈ ਕਰਨੀ ਉਹ ਕਰਨੀ ਹੈ। ਤੇ ਜੇ ਆਪਦੇ ਨਾਲ ਆ ਕੋਈ ਅਨੁਸ਼ਾਸਨ ਭੰਗ ਕਰਨ ਵਾਲਾ ਲੀਡਰ ਤਾਂ ਫੇਰ ਜਿਹੜਾ ਹੈਗਾ ਉਹ ਉਹ ਤੁਹਾਡੇ ਲਈ ਚੰਗਾ ਹੈਗਾ ਹੀ ਹੈਗਾ। ਤਾਂ ਫਿਰ ਹੁਣ ਇੱਥੇ ਗੱਲ ਕਲੀਅਰ ਇਹਨਾਂ ਨੂੰ ਇਹ ਸਾਫ਼ ਕਰ ਦੇਣੀ ਚਾਹੀਦੀ ਹੈ ਕਿ ਕੁਰਸੀ ਦੀ ਖਾਤਰ ਇਹ ਖੁਦ ਅਨੁਸ਼ਾਸਨ ਭੰਗ ਕਾਂਗਰਸ ਦਾ ਕਿਉਂ ਕਰ ਰਹੇ ਆ, ਕਿਉਂ ਇਹ ਬਿਠਾ ਕੇ, ਠੀਕ ਆ ਕਿ ਹੁਣੀ ਇਹਨਾਂ ਦੀ ਆਪਸ ਦੇ ਵਿੱਚ ਵਿਗੜੀ ਹੈ, ਅੱਜ ਤੋਂ ਦੋ ਢਾਈ ਸਾਲ ਤੱਕ ਤਾਂ ਜਿਹੜਾ ਹੈਗਾ ਇਹਨਾਂ ਦੀ ਵਧੀਆ ਬਣਦੀ ਰਹੀ ਹੈ ਸਾਰਿਆਂ ਦੀ ਆਪਸ ਦੇ ਵਿੱਚ, ਉਦੋਂ ਬਿਠਾ ਕੇ ਨਵਤੇਜ ਚੀਮੇ ਨਾਲ ਸਮਝੌਤਾ ਇਹਨਾਂ ਦਾ ਕਿਉਂ ਨਹੀਂ ਜੀ ਕਰਵਾਇਆ ਗਿਆ? ਹੁਣ ਪਾਟੋ ਧਾੜ ਕਰਵਾਈ ਗਈ ਹੈ, ਪਾਟੋ ਧਾੜ। ਹੁਣ ਖੁਦ ਜਿਹੜੀਆਂ ਉਹ ਸਟੇਜਾਂ ਤੋਂ ਗੱਲਾਂ ਕਹੀਆਂ ਗਈਆਂ ਨੇ, ਹੁਣ ਉਹ ਗੱਲਾਂ ਪਾਰਟੀ ਪੱਧਰ ਤੇ ਕਿਉਂ ਨਹੀਂ ਰੱਖੀਆਂ ਜੀ ਇਹਨਾਂ ਨੇ? ਜੇ ਇਹ ਗੱਲਾਂ ਨਵਜੋਤ ਸਿੰਘ ਸਿੱਧੂ ਨੇ ਕੀਤੀਆਂ, ਜੇ ਇਹ ਗੱਲਾਂ ਕਿੱਕੀ ਢਿੱਲੋਂ ਨੇ ਕੀਤੀਆਂ, ਜੇ ਇਹ ਗੱਲਾਂ ਕਿਸੇ ਹੋਰ ਨੇ ਕੀਤੀਆਂ ਤਾਂ ਕਾਰਵਾਈ, ਤੇ ਖੁਦ ਛਾਤੀ ਤੇ ਹੱਥ ਮਾਰ-ਮਾਰ ਕੇ ਤੁਸੀਂ ਗੱਲਾਂ ਕਰੋ ਸਟੇਜਾਂ ਤੇ ਚੜ੍ਹ ਕੇ, ਮੈਨੂੰ ਲੱਗਦਾ ਕਿ ਇਹ ਕੋਈ ਬਹੁਤੀ ਚੰਗੀ ਗੱਲ ਹੈ ਨਹੀਂ। ਔਰ ਛਾਤੀ ਤੇ ਹੱਥ ਮਾਰਨ ਦੇ ਨਾਲ ਕੋਈ ਘੈਂਟ ਨਹੀਂ ਬਣ ਜਾਂਦਾ, ਸਾਰੇ ਕਿੰਨੇ ਕੁ ਘੈਂਟ ਹੈ ਸਾਰੇ ਲੋਕ ਜਿਹੜਾ ਉਹ ਜਾਣਦੇ ਹੀ ਹੈ। ਤਾਂ ਇਸ ਕਰਕੇ ਇੱਕ ਤਾਂ ਇਹ ਗੱਲ ਹੋ ਗਈ। ਦੂਜੇ ਪਾਸੇ ਭਾਰਤ ਭੂਸ਼ਣ ਆਸ਼ੂ ਦੇ ਸੰਬੰਧ ਦੇ ਵਿੱਚ ਉਧਰ ਚਰਨਜੀਤ ਸਿੰਘ ਚੰਨੀ, ਪ੍ਰਗਟ ਸਿੰਘ ਪ੍ਰੈਸ ਕਾਨਫਰੰਸ ਕਰਕੇ ਪਹੁੰਚੇ। ਇੱਕ ਮੋਰਚੇ ਨੇ ਸੁਲਤਾਨਪੁਰ ਲੋਧੀ ਮੋਰਚਾ ਸਾਂਭਿਆ ਇੱਕ ਲੀਡਰਸ਼ਿਪ ਨੇ, ਦੂਜੀ ਲੀਡਰਸ਼ਿਪ ਨੇ ਇਧਰ ਮੋਰਚਾ ਜਿਹੜਾ ਉਹ ਸਾਂਭ ਲਿਆ। ਇੱਧਰ ਲੁਧਿਆਣੇ ਆ ਕੇ ਪ੍ਰਗਟ ਸਿੰਘ ਉੱਥੇ ਮੌਜੂਦ ਸੀ, ਚਰਨਜੀਤ ਸਿੰਘ ਚੰਨੀ ਆਸ਼ੂ ਦੇ ਹੱਕ ਦੇ ਵਿੱਚ ਮੌਜੂਦ ਸੀ, ਪਰ ਹੋਰ ਲੀਡਰਸ਼ਿਪ ਜਿਹੜੀ ਉੱਥੇ ਪਹੁੰਚੀ ਨਹੀਂ। ਫਿਰ ਪਤਾ ਲੱਗਿਆ ਕਿ ਰਾਜਾ ਵੜਿੰਗ ਆਸ਼ੂ ਦੇ ਘਰ ਦੇ ਵਿੱਚ ਚਲੇ ਗਏ ਮੁਲਾਕਾਤ ਕਰਨ। ਉਹ ਕਹਿੰਦੇ ਕਿ ਮੈਨੂੰ ਕਿਹਾ ਗਿਆ ਸੀ ਕਿ ਛੇ ਸਾਢੇ ਛੇ ਵਜੇ ਆ ਜਾਓ। ਆਸ਼ੂ ਕਹਿੰਦੇ ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਜਿਹੜਾ ਹੈਗਾ ਘਰ ਦੇ ਵਿੱਚ ਤੁਹਾਨੂੰ ਜ਼ਰੂਰ ਮਿਲਦਾ। ਤੇ ਬਾਅਦ ਦੇ ਵਿੱਚ ਕਹਿੰਦੇ ਆ ਕਿ ਆਸ਼ੂ ਆ ਵੀ ਗਏ ਸੀ, ਪਰ ਰਾਜਾ ਵੜਿੰਗ ਉਦੋਂ ਕਹਿੰਦੇ ਆ ਕਿ ਚਲੇ ਗਏ ਸੀਗੇ। ਤਾਂ ਹੁਣ ਦੂਜੇ ਪਾਸੇ ਗੱਲ ਇਹ ਹੈ ਕਿ ਉਹਨਾਂ ਨੇ ਇਹ ਵੀ ਗੱਲ ਭਾਰਤ ਭੂਸ਼ਣ ਆਸ਼ੂ ਨੇ ਕਹਿ ਦਿੱਤੀ ਕਿ ਭਾਈ ਜੇ ਲੋੜ ਹੋਈ ਤਾਂ ਤੁਹਾਨੂੰ ਜ਼ਰੂਰ ਦੱਸ ਦਿਆਂਗੇ। ਯਾਨੀ ਕਿ ਪਾੜੇਬੰਦੀ, ਖਾਨਾ ਜੰਗੀ ਜਿਹੜੀ ਕਾਂਗਰਸ ਦੇ ਵਿੱਚ ਲਗਾਤਾਰ ਵੱਧ ਰਹੀ ਹੈ, ਜਿਹਨੂੰ ਲੈ ਕੇ ਵਰਕਰ ਬਹੁਤ ਪਰੇਸ਼ਾਨ, ਜਿਹਨੂੰ ਲੈ ਕੇ ਜਿਨ੍ਹਾਂ ਨੇ ਆਮ ਐਮਐਲਏ ਬਣਨਾ ਹੈ, ਜਿਨ੍ਹਾਂ ਨੇ ਦੀ ਕੋਈ ਦੌੜ ਨਹੀਂ ਸੀਐਮ ਦੀ, ਜਿਨ੍ਹਾਂ ਦੀ ਕੋਈ ਦੌੜ ਨਹੀਂ ਮੰਤਰੀਆਂ ਦੀ, ਉਹ ਲੋਕ ਜਿਹੜੇ ਬੜੇ ਪਰੇਸ਼ਾਨ ਨੇ ਕਿ ਭਾਈ ਇਸ ਤਰੀਕੇ ਦੇ ਨਾਲ ਨਹੀਂ ਸੀ ਹੋਣਾ ਚਾਹੀਦਾ, ਇਸ ਤਰੀਕੇ ਨਾਲ ਅੱਗੇ ਵੀ ਨਹੀਂ ਹੋਣਾ ਚਾਹੀਦਾ। ਇਹਦੇ ਨਾਲ ਨੁਕਸਾਨ ਬਹੁਤ ਵੱਡੇ ਪੱਧਰ ਤੇ ਪਾਰਟੀ ਦਾ ਹੋ ਰਿਹਾ, ਵਰਕਰਾਂ ਦਾ ਹੋ ਰਿਹਾ ਔਰ ਜਿਹੜੇ ਵਿਧਾਇਕ ਬਣਨਾ ਚਾਹੁੰਦੇ ਆ ਉਹਨਾਂ ਦਾ ਹੋ ਰਿਹਾ। ਹੁਣ ਲੜਾਈ ਜਿਨ੍ਹਾਂ ਨੇ ਮੰਤਰੀ ਬਣਨਾ ਉਹਨਾਂ ਦੀ ਹੈ, ਲੜਾਈ ਜਿਨ੍ਹਾਂ ਨੇ ਮੁੱਖ ਮੰਤਰੀ ਬਣਨਾ ਉਹਨਾਂ ਦੀ ਆ, ਲੜਾਈ ਜਿਨ੍ਹਾਂ ਨੇ ਪ੍ਰਧਾਨ ਬਣਨਾ ਉਹਨਾਂ ਦੀ ਹੈ, ਔਰ ਨੁਕਸਾਨ ਜਿਹੜਾ ਪੂਰੇ ਕਾਂਗਰਸੀ ਵਰਕਰ ਦਾ ਹੋ ਰਿਹਾ ਹੈ, ਨੁਕਸਾਨ ਜਿਨ੍ਹਾਂ ਨੇ ਵਿਧਾਇਕ ਵਿਚਾਰਿਆਂ ਨੇ, ਜਿਨ੍ਹਾਂ ਦੀ ਦੌੜ ਹੀ ਵਿਧਾਇਕ ਤੱਕ ਹੈ, ਉਹਨਾਂ ਦਾ ਹੋ ਰਿਹਾ। ਮੈਨੂੰ ਲੱਗਦਾ ਹੈ ਕਿ ਇਹਨਾਂ ਨੂੰ ਸਾਰਿਆਂ ਨੂੰ ਲੜਾਈ ਜਿਹੜੀ ਖਤਮ ਕਰਨੀ ਚਾਹੀਦੀ ਹੈ, ਪਰ ਬਹੁਤ ਵੱਡੇ ਪੱਧਰ ਤੇ ਲੜਾਈ ਜਿਹੜੀ ਵਿੱਢੀ ਗਈ ਹੈ, ਬਹੁਤ ਵੱਡੇ ਪੱਧਰ ਤੇ ਖਾਨਾ ਜੰਗੀ ਜਿਹੜੀ ਆ ਵੱਧ ਗਈ ਹੈ। ਪ੍ਰਧਾਨ ਔਰ ਐਲਓਪੀ ਬੈਕਫੁੱਟ ਤੇ ਚਲੇ ਗਏ ਨੇ ਔਰ ਉਹਨਾਂ ਦੀ ਪ੍ਰਵਾਨਤਾ ਜਿਹੜੀ ਆ ਪਾਰਟੀ ਦੇ ਵਿੱਚ ਸਵੀਕਾਰ ਨਹੀਂ ਹੋ ਰਹੀ, ਇੱਕ ਤਰੀਕੇ ਦੇ ਨਾਲ ਲੀਡਰਸ਼ਿਪ ਉਹਨਾਂ ਦੇ ਨਾਲ ਇਕੱਠਿਆਂ ਨਹੀਂ ਚੱਲ ਪਾ ਰਹੀ।
ਦਿੱਲੀ ਦੀ ਦੀ ਹਾਈ ਕਮਾਨ ਦੀ ਜਿਹੜੀ ਜਿਹੜੀ ਹੁੰਦੀ ਹੈ ਇੰਸਟਰਕਸ਼ਨਾਂ ਦੇ ਬਾਵਜੂਦ ਵੀ, ਤਾਂ ਮੈਨੂੰ ਲੱਗਦਾ ਕਿ ਕੁਝ ਨਾ ਕੁਝ ਦਿੱਲੀ ਵਾਲਿਆਂ ਨੂੰ ਹੁਣ ਸੋਚਣਾ ਚਾਹੀਦਾ ਤਾਂ ਜੋ ਇੱਥੇ ਕਾਂਗਰਸ ਦੇ ਵਰਕਰ ਜਿਹੜੇ ਆ ਉਹ ਸੁਖਾਲਾ ਸਾਹ ਲੈ ਸਕਣ। ਲੀਡਰਾਂ ਨੂੰ ਦੇਖ ਕੇ ਉਹਨਾਂ ਨੂੰ ਸੁਖਾਲਾ ਸਾਹ ਆ ਨਹੀਂ ਰਿਹਾ, ਖਾਨਾ ਜੰਗੀ ਜਿਹੜੀ ਆ ਉਹ ਲਗਾਤਾਰ ਵੱਧ ਰਹੀ ਹੈ। ਚਲੋ ਅਗਲੀ ਖਬਰ ਜੇ ਆਪਾਂ ਗੱਲ ਕਰ ਲਈਏ, ਅਗਲੀ ਖਬਰ ਵੀ ਜਿਹੜੀ ਉਹ ਬੜੀ ਅਹਿਮ ਹੈਗੀ ਹੈ, ਬਹੁਤ ਅਹਿਮ ਖਬਰ ਹੈ ਕਿ ਜਿਹੜੀ ਮਹਿਲਾ ਪੁਲਿਸ ਅਧਿਕਾਰੀ ਚਿੱਟੇ ਦੇ ਨਾਲ ਜਿਹੜੀ ਬਠਿੰਡੇ ਦੇ ਵਿੱਚ ਫੜੀ ਗਈ ਆ, ਉਹਦੇ ਮਸਲੇ ਦੇ ਵਿੱਚ ਬਹੁਤ ਵੱਡੇ ਖੁਲਾਸੇ ਹੋ ਰਹੇ ਆ। ਕਹਿੰਦੇ ਆ ਕਿ ਕੁਝ ਵੱਡੇ ਪੁਲਿਸ ਅਧਿਕਾਰੀਆਂ ਦੇ ਨਾਲ ਗੱਲ ਕਰਨ ਦੇ ਲਈ ਗਿੜਗੜਾ ਰਹੀ ਹੈ ਮੁਲਾਜ਼ਮਾਂ ਦੇ ਅੱਗੇ ਔਰ ਪੁਲਿਸ ਅਫਸਰਾਂ ਦੇ ਅੱਗੇ ਕਿ ਮੇਰੀ ਵੱਡੇ ਕੁਝ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਾ ਦਿਓ। ਔਰ ਇਹ ਵੀ ਪਤਾ ਲੱਗਿਆ ਕਿ ਜਦੋਂ ਮਹਿਲਾ ਨੂੰ ਰੋਕਿਆ ਗਿਆ ਸੀਗਾ ਨਾਕੇ ਦੇ ਉੱਪਰ, ਤਾਂ ਉਹ ਗੱਡੀ ਚੋਂ ਉਤਰ ਕੇ ਜਦੋਂ ਭੱਜੀ, ਤਾਂ ਜਦੋਂ ਇੱਕ ਲੇਡੀ ਪੁਲਿਸ ਮੁਲਾਜ਼ਮ ਉਹਨੇ ਉਹਨੂੰ ਮਗਰ ਭੱਜ ਕੇ ਫੜਨ ਗਈ, ਤਾਂ ਜਦੋਂ ਉਹਨੂੰ ਫੜਿਆ ਤਾਂ ਕਹਿੰਦੇ ਆ ਕਿ ਉਹਨੇ ਕਿਸੇ ਵੱਡੇ ਅਫਸਰ ਨੂੰ ਫੋਨ ਵੀ ਡਾਇਲ ਕੀਤਾ, ਤਾਂ ਬਾਅਦ ਦੇ ਵਿੱਚ ਉਹ ਨੰਬਰ ਕੱਟਿਆ ਗਿਆ, ਗੱਲ ਨਹੀਂ ਕਰਵਾਈ ਜਾ ਸਕੀ। ਹੁਣ ਕਸਟਡੀ ਦੇ ਵਿੱਚ ਉਹ ਵੱਡੇ ਅਧਿਕਾਰੀਆਂ ਦੇ ਨਾਲ ਗੱਲ ਕਰਨ ਦੀ ਕਹਿੰਦੇ ਆ ਕਿ ਗੱਲ ਕਰ ਰਹੀ ਹੈ, ਔਰ ਵੱਡੇ ਅਧਿਕਾਰੀ ਦਾ ਉਹਨੇ ਮੌਕੇ ਦੇ ਉੱਪਰ ਫੋਨ ਨੰਬਰ ਵੀ ਡਾਇਲ ਕੀਤਾ। ਹੁਣ ਜਾਂਚ ਹੋ ਜਾਣੀ ਚਾਹੀਦੀ ਹੈ, ਹਲੇ ਤੱਕ ਸਾਹਮਣੇ ਨਹੀਂ ਆ ਰਿਹਾ ਕਿ ਕਿਹੜਾ ਪੁਲਿਸ ਅਧਿਕਾਰੀ ਜਿਹੜਾ ਹੈਗਾ ਉਹਨੂੰ ਸ਼ੈਲਟਰ ਕਰ ਰਿਹਾ ਸੀ, ਕਿਹੜੇ ਵੱਡੇ ਅਧਿਕਾਰੀਆਂ ਦੇ ਨਾਲ ਉਹਦੇ ਕੀ ਸੰਬੰਧ ਸੀ। ਕਿਉਂਕਿ ਮੈਂ ਫੇਰ ਕਹਿਣਾ ਕਿ ਡੀਜੀਪੀ, ਆਈਜੀ ਇਸ ਲੈਵਲ ਦੇ ਜਿਹੜੇ ਅਧਿਕਾਰੀ ਸੀਗੇ ਉਹਦੇ ਟੱਚ ਦੇ ਵਿੱਚ ਹੈਗੇ ਆ ਔਰ ਸਿੱਧਾ ਉਹਨਾਂ ਨੂੰ ਫੋਨ ਲਾਉਂਦੀ ਸੀ, ਅੱਧੇ ਫੋਨ ਤੇ ਕਹਿੰਦੇ ਉਹਦੇ ਕੰਮ ਹੁੰਦੇ ਸੀ। ਔਰ ਕਿਉਂ ਹੁੰਦੇ ਸੀ? ਕਿਉਂਕਿ ਸਿਪਾਹੀ ਤੋਂ ਲੈ ਕੇ ਡੀਜੀਪੀ ਤੱਕ, ਸਿਪਾਹੀ ਤੋਂ ਲੈ ਕੇ ਆਈਜੀ ਤੱਕ ਬਹੁਤ ਵੱਡੇ ਮਤਲਬ ਫਾਸਲੇ ਹੈ, ਬਹੁਤ ਵੱਡਾ ਇੱਕ ਫਾਸਲਾ ਆਪਸ ਦੇ ਵਿਚਾਲੇ ਵਾਲੇ ਰੈਂਕਾਂ ਦਾ, ਜਿਹਦੇ ਕਰਕੇ ਮੈਨੂੰ ਲੱਗਦਾ ਕਿ ਆਸਾਨ ਨਹੀਂ ਹੁੰਦਾ ਕਿਸੇ ਸਿਪਾਹੀ ਨੂੰ ਇਸ ਤਰੀਕੇ ਕਿਸੇ ਵੱਡੇ ਅਫਸਰ ਦੇ ਨਾਲ ਗੱਲ ਕਰਨੀ। ਪਰ ਕਿਉਂ ਉਹ ਸਿੱਧਾ ਕਿਸੇ ਨੂੰ ਫੋਨ ਲਾ ਲੈਂਦੀ ਸੀ, ਕਿਉਂ ਕਿਹਦੇ ਨਾਲ ਸਿੱਧੇ ਜਿਹੜੇ ਫੋਨ ਲੱਗਦੇ ਸੀਗੇ, ਅਟੈਚ ਹੁੰਦੇ ਸੀਗੇ, ਕੀ ਸੰਬੰਧ ਸੀਗੇ, ਇਹ ਜਿਹੜੀਆਂ ਗੱਲਾਂ ਸਾਫ਼ ਕਰ ਦੇਣੀਆਂ ਚਾਹੀਦੀਆਂ, ਸਾਹਮਣੇ ਆ ਜਾਣੀਆਂ ਚਾਹੀਦੀਆਂ। ਔਰ ਇਹ ਵੀ ਪਤਾ ਲੱਗਿਆ ਕਿ ਉਹਦੇ ਘਰ ਦੇ ਵਿੱਚ ਜਿਹੜੀ ਤਲਾਸ਼ੀ ਹੋਈ ਹੈ, ਹਾਲਾਂਕਿ ਇਹ ਗੱਲ ਜ਼ਰੂਰ ਕਹੀ ਜਾ ਰਹੀ ਹੈ ਕਿ ਕੋਈ ਕੋਈ ਆਪੱਤੀਜਨਕ ਚੀਜ਼ ਜਿਹੜੀ ਆ ਉਹ ਮਿਲੀ ਨਹੀਂ ਹੈ, ਪਰ ਹਾਲੇ ਤੱਕ ਕੀ ਕੁਝ ਅੰਦਰ ਮਿਲਿਆ ਉਹਦੇ ਬਾਰੇ ਜਾਣਕਾਰੀ ਜਿਹੜੀ ਹੈ ਗੁਪਤ ਰੱਖੀ ਗਈ ਹੈ। ਕਿਉਂ ਗੁਪਤ ਰੱਖੀ ਗਈ ਹੈ ਇਹ ਵੀ ਜੀ ਜਿਹੜੀ ਹੈ ਗੱਲ ਉਹ ਪਤਾ ਨਹੀਂ ਹੈ। ਔਰ ਕੁਝ ਕਹਿੰਦੇ ਕਿ ਥਾਰਾਂ ਵੀ ਉਹਦੇ ਕੋਲ ਇੱਕ ਨਹੀਂ ਦੋ ਆ, ਉਹ ਵੀ ਕਹਿੰਦੇ ਕੈਸ਼ ਦਿਖਾਈਆਂ ਜਾ ਰਹੀਆਂ ਕਿ ਉਹ ਲਈਆਂ ਨੇ। ਔਰ ਉਹਦੇ ਘਰ ਦੇ ਬਾਰੇ ਵੀ, ਉਹਦੀ ਜਾਇਦਾਦ ਬਾਰੇ ਵੀ, ਪ੍ਰਾਪਰਟੀ ਬਾਰੇ ਕਹਿੰਦੇ ਆ ਕਿ ਪਤਾ ਲਗਾਇਆ ਜਾ ਰਿਹਾ ਕਿ ਕਿਹਦੇ ਕਿਹਦੇ ਨਾਮ ਦੇ ਉੱਪਰ ਜਿਹੜੀ ਪ੍ਰਾਪਰਟੀ ਸੀਗੀ। ਔਰ ਬਹੁਤ ਅਹਿਮ ਜਿਹੜੀ ਇਹ ਜਾਣਕਾਰੀ ਹੈ ਕਿ ਉਹ ਮਹਿਲਾ ਅਧਿਕਾਰੀ ਇੱਕ ਤਾਂ ਮੌਕੇ ਤੇ ਜਦੋਂ ਫੜੀ ਗਈ, ਉਹਨੇ ਕਿਸੇ ਵੱਡੇ ਅਫਸਰ ਨਾਲ ਫੋਨ ਨੰਬਰ ਡਾਇਲ ਕੀਤਾ। ਕਿਹੜੇ ਅਫਸਰ ਦਾ ਨੰਬਰ ਡਾਇਲ ਕੀਤਾ ਉਹ ਸਾਰੀ ਜਾਂਚ, ਸਾਰੇ ਸਬੂਤ ਜਿਹੜੇ ਉਹ ਪੁਲਿਸ ਦੇ ਕੋਲੇ ਹੈ, ਦੱਸ ਦੇਣਾ ਚਾਹੀਦਾ। ਉਹਦੇ ਵਾਲੇ ਪਾਸੇ ਨੂੰ ਜਿਹੜੀ ਆ ਜਾਂਚ ਵਧਣੀ ਚਾਹੀਦੀ ਹੈ, ਕਿਉਂਕਿ ਮੈਂ ਫੇਰ ਇਹੀ ਗੱਲ ਕਹਿ ਰਿਹਾ, ਬੜਾ ਅਹਿਮ ਇਹ ਮਸਲਾ ਹੈਗਾ ਜਿਹੜਾ ਚਿੱਟੇ ਦੇ ਵਿੱਚ ਫੜੀ ਗਈ ਹੈ ਪੁਲਿਸ ਮੁਲਾਜ਼ਮ। ਚਿੱਟੇ ਦੇ ਵਿੱਚ ਫੜੀ ਗਈ ਪੁਲਿਸ ਮੁਲਾਜ਼ਮ ਦਾ ਅਹਿਮ ਜਿਹੜਾ ਉਹ ਮਸਲਾ ਵਾ, ਬਹੁਤ ਗੰਭੀਰਤਾ ਨਾਲ ਲੈਣਾ ਚਾਹੀਦਾ। ਪਤਾ ਲੱਗਿਆ ਕਿ ਮੌਕੇ ਤੇ ਜਦੋਂ ਉਹ ਫੜੀ ਗਈ ਹੈ, ਉਹਨੇ ਇੱਕ ਵੱਡੇ ਪੁਲਿਸ ਅਧਿਕਾਰੀ ਦਾ ਨੰਬਰ ਵੀ ਡਾਇਲ ਕੀਤਾ। ਹਾਲਾਂਕਿ ਨੰਬਰ ਮਿਲਿਆ ਨਹੀਂ ਜਾਂ ਪਹਿਲਾਂ ਹੀ ਕੱਟ ਦਿੱਤਾ ਗਿਆ ਫੜ ਕੇ ਉਹ ਤੋਂ ਫੋਨ, ਇਹ ਗੱਲ ਸਾਫ਼ ਨਹੀਂ ਹੈ, ਪਰ ਨੰਬਰ ਕਹਿੰਦੇ ਮੌਕੇ ਤੇ ਜ਼ਰੂਰ ਵੱਡੇ ਅਧਿਕਾਰੀ ਦਾ ਡਾਇਲ ਕੀਤਾ। ਔਰ ਕਹਿੰਦੇ ਕਿ ਕਸਟਡੀ ਦੇ ਵਿੱਚ ਵੀ ਉਹ ਵੱਡੇ ਅਧਿਕਾਰੀਆਂ ਦੇ ਨਾਲ ਫੋਨ ਤੇ ਗੱਲ ਕਰਨ ਦੇ ਲਈ ਗਿੜਗੜਾ ਰਹੀ ਹੈ। ਔਰ ਕਿਹੜੇ ਉਹ ਵੱਡੇ ਅਧਿਕਾਰੀ ਨੂੰ ਫੋਨ ਨੰਬਰ ਡਾਇਲ ਕੀਤਾ ਗਿਆ, ਕਿਹੜੇ ਅਧਿਕਾਰੀਆਂ ਦੇ ਨਾਲ ਉਹ ਗੱਲ ਕਰਨ ਦੇ ਲਈ ਗਿੜਗੜਾ ਰਹੀ ਹੈ ਮੁਲਾਜ਼ਮਾਂ ਦੇ ਅੱਗੇ, ਉਹ ਜਿਹੜੀ ਸਾਰੀ ਗੱਲ ਸਾਹਮਣੇ ਆਉਣੀ ਚਾਹੀਦੀ ਆ, ਕਿਉਂਕਿ ਉਹ ਤਾਂ ਸਾਰਾ ਕੁਝ ਸਾਹਮਣੇ ਆ ਹੀ ਰਿਹਾ। ਇਹ ਤਾਂ ਹੈ ਨਹੀਂ ਕੋਈ ਬਹੁਤ ਡੀਪਲੀ ਜਾ ਕੇ ਇਨਵੈਸਟੀਗੇਸ਼ਨ ਕਰਨੀ ਆ, ਫੋਨ ਤੁਹਾਡੇ ਕੋਲੇ ਹੈ, ਕਿਹਦੇ ਕਿਹਦੇ ਨਾਲ ਉਹਦੀ ਗੱਲ ਹੁੰਦੀ ਹੈ, ਉਹ ਜਿਹੜੀ ਸਾਰੀ ਗੱਲ ਪਤਾ ਕਰਕੇ ਉਹਨਾਂ ਅਫਸਰਾਂ ਵਾਲੇ ਪਾਸੇ ਨੂੰ ਗੱਲ ਵਧਾਉਣੀ ਚਾਹੀਦੀ ਹੈ ਕਿ ਉਹਨਾਂ ਦਾ ਸਿਰਫ ਕੁਝ ਨਜਾਇਜ਼ ਸੰਬੰਧਾਂ ਤੱਕ ਹੀ ਮਤਲਬ ਸੀਗਾ, ਇਸ ਕਰਕੇ ਉਹਦੀ ਹੈਲਪ ਕਰਦੇ ਸੀ, ਜਾਂ ਫਿਰ ਨਸ਼ਾ ਵਿਕਾਉਣ ਦੇ ਵਿੱਚ ਵੀ ਉਹਦੀ ਜਿਹੜੀ ਹੈਲਪ ਕਰਦੇ ਸੀ, ਸ਼ੈਲਟਰ ਕਰਦੇ ਸੀ। ਇਹ ਵੀ ਜਿਹੜੀ ਗੱਲ ਪਤਾ ਕਰਾਉਣੀ ਚਾਹੀਦੀ ਹੈ। ਸਾਫ਼ ਫੋਨ ਤੁਹਾਡੇ ਕੋਲੇ, ਉਹਦੇ ਵਿੱਚ ਸਾਰਾ ਕੁਝ ਨਿਕਲਣਾ ਚਾਹੀਦਾ ਹੈ, ਕਿਹੜੇ ਵੱਡੇ ਅਧਿਕਾਰੀ ਨੂੰ ਨੰਬਰ ਡਾਇਲ ਕੀਤਾ ਤੇ ਕਿਹੜੇ ਵੱਡੇ ਅਧਿਕਾਰੀਆਂ ਨਾਲ ਉਹ ਗੱਲ ਕਰਵਾਉਣ ਨੂੰ ਕਹਿ ਰਹੀ ਹੈ। ਬਹੁਤ ਅਹਿਮ ਜਿਹੜੀ ਇਹ ਜਾਣਕਾਰੀ ਹੈਗੀ ਹੈ। ਦੂਜੇ ਪਾਸੇ ਇੱਕ ਆਡੀਓ ਵਾਇਰਲ ਜਿਹੜੀ ਹੋਈ ਹੈ, ਕਹਿੰਦੇ ਆ ਕਿ ਕੁਝ ਇਹ ਇਹ ਤਾਂ ਆਪਾਂ ਅਕਸਰ ਹੀ ਜਾਣਦੇ ਹਾਂ ਕਿ ਆਪਾਂ ਦੇਖਦੇ ਹਾਂ ਸਿਆਸਤ ਦੇ ਵਿੱਚ ਤਾਂ ਅਕਸਰ ਆਪਾਂ ਦੇਖਿਆ ਕਿ ਸਿਆਸਤਦਾਨ ਇੱਕ ਦੂਜੇ ਦੇ ਖਿਲਾਫ ਜਿਹੜੀਆਂ ਉਹ ਬਹੁਤ ਸਾਰੀਆਂ ਚਾਲਾਂ ਚੱਲਦੇ ਆ ਇੱਕ ਦੂਜੇ ਨੂੰ ਫਸਾਉਣ ਦੇ ਲਈ, ਪਰ ਬਿਊਰੋਕ੍ਰੇਸੀ ਦੇ ਵਿੱਚ, ਅਫਸਰਸ਼ਾਹੀ ਦੇ ਵਿੱਚ ਵੀ ਇੱਕ ਦੂਜੇ ਦੇ ਖਿਲਾਫ ਕਹਿੰਦੇ ਆ ਕਿ ਇਹ ਚਾਲਾਂ ਚੱਲੀਆਂ ਜਾਂਦੀਆਂ ਨੇ, ਇੱਕ ਦੂਜੇ ਨੂੰ ਥੱਲੇ ਲਾਇਆ ਜਾਂਦਾ ਹੈ, ਇੱਕ ਦੂਜੇ ਦੀ ਪੋਸਟਿੰਗ ਪੱਟ ਕੇ ਆਪ ਲਈ ਜਾਂਦੀ ਹੈ। ਔਰ ਇਹ ਕਹੀ ਜਾ ਰਿਹਾ ਕਿ ਇੱਕ ਵੱਡੇ ਆਈਪੀਐਸ ਅਧਿਕਾਰੀ ਦੀ ਆਡੀਓ ਦੇ ਨਾਲ ਛੇੜਛਾੜ ਕਰਕੇ, ਯਾਨੀ ਕਹਿੰਦੇ ਆ ਕਿ ਕੋਈ ਆਰਟੀਫਿਸ਼ੀਅਲ ਇੰਟੈਲੀਜੈਂਸ ਰਾਹੀਂ, ਏ ਰਾਹੀਂ ਏ ਆਈ ਰਾਹੀਂ ਕੋਈ ਆਡੀਓ ਕਿਸੇ ਵੱਡੇ ਅਧਿਕਾਰੀ ਦੀ ਦੱਸ ਕੇ ਉਹਨੂੰ ਫਸਾਉਣ ਦੀ ਕੋਸ਼ਿਸ਼ ਸੀਗੀ। ਔਰ ਪਤਾ ਲੱਗਿਆ ਕਿ ਅੰਦਰ ਖਾਤੇ ਇਹਦੀ ਜਾਂਚ ਵੀ ਉਸ ਅਧਿਕਾਰੀ ਵਾਲੇ ਪਾਸੇ ਨੂੰ ਵਧ ਰਹੀ ਹੈ ਜਿਹਨੇ ਇਹ ਸਾਰੀ ਕਾਰਜਤਾਨੀ ਕੀਤੀ ਹੈ। ਕਿਸੇ ਬੰਬੇ ਦੀ ਲੈਬ ਦੇ ਵਿੱਚੋਂ ਸਾਰੀ ਕਹਿੰਦੇ ਕਿ ਜਿਹੜੀ ਟੈਸਟਡ ਹੋਈ ਹੈ। ਔਰ ਇਹ ਵੀ ਪਤਾ ਲੱਗਿਆ ਕਿ ਇਹ ਜਿਹੜੀ ਆਡੀਓ ਬਣੀ ਹੈ, ਇਹ ਦਿੱਲੀ ਦੀ ਕਿਸੇ ਲੈਬ ਦੇ ਵਿੱਚੋਂ ਜਿਹੜੀ ਉਹ ਬਣੀ ਹੈਗੀ ਹੈ। ਏ ਆਈ ਰਾਹੀਂ ਜਿਹੜੀ ਇਹ ਝੂਠੀ ਕਹਿੰਦੇ ਆ ਕਿ ਆਡੀਓ ਜਿਹੜੀ ਉਹ ਬਣੀ ਹੈ, ਔਰ ਉਸ ਵਾਲੇ ਪਾਸੇ ਨੂੰ ਵਧਿਆ ਜਾ ਰਿਹਾ ਕਿ ਕਿਹੜੇ ਅਧਿਕਾਰੀ ਨੇ ਇਹ ਬਣਾਈ ਹੈ, ਔਰ ਉਹਦੇ ਵਾਲੇ ਪਾਸੇ ਨੂੰ ਵੀ ਜਾਂਚ ਵੱਧ ਰਹੀ ਹੈ, ਔਰ ਕਿਹੜੀ ਲੈਬ ਦੇ ਵਿੱਚ ਬਣੀ ਹੈ ਉਹਦੇ ਵਾਲੇ ਪਾਸੇ ਵੀ ਜਿਹੜਾ ਉਹ ਪਹੁੰਚਿਆ ਜਾ ਰਿਹਾ। ਦਿੱਲੀ ਦੀ ਕੋਈ ਲੈਬ ਜਿਹੜੀ ਆ ਉਹ ਦੱਸੀ ਜਾ ਰਹੀ ਹੈ। ਔਰ ਇਹ ਵੀ ਪਤਾ ਲੱਗਿਆ ਕਿ ਬੰਬੇ ਦੀ ਕਿਸੇ ਲੈਬੋਰਟਰੀ ਦੇ ਵਿੱਚੋਂ ਇਹਦੀ ਜਾਂਚ ਹੋਈ ਹੈ, ਜਿੱਥੋਂ ਕਹਿੰਦੇ ਆ ਕਿ ਪਤਾ ਲੱਗਣ ਦੀ ਕੋਸ਼ਿਸ਼ ਲਗਾਈ ਹੈ ਕਿ ਭਾਈ ਇਹ ਫੇਕ ਬਣਾਈ ਗਈ ਸੀ। ਤੇ ਦੂਜੇ ਪਾਸੋਂ ਇਹ ਵੀ ਸੂਤਰ ਜਿਹੜੇ ਉਹ ਦੱਸ ਰਿਹਾ ਕਿ ਅਫਸਰਸ਼ਾਹੀ ਦੇ ਵਿੱਚ ਇੱਕ ਦੂਜੇ ਦੇ ਖਿਲਾਫ ਕਾਫੀ ਜਿਹੜੀ ਹੈ ਖਿੱਚੋਤਾਣ ਚੱਲ ਰਹੀ ਹੈਗੀ ਹੈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਉਹਦੇ ਵਿੱਚ ਕੀ ਕੁਝ ਖੁਲਾਸੇ ਹੋਣਗੇ, ਉਹ ਅਸਲੀ ਹੈ ਜਾਂ ਨਕਲੀ ਹੈ, ਹੋਰ ਕੀ ਕੁਝ ਜਾਣਕਾਰੀ ਜਿਹੜੀ ਸਾਹਮਣੇ ਆਊਗੀ ਉਹ ਤੁਹਾਡੇ ਤੱਕ ਲੈ ਕੇ ਆਵਾਂਗੇ। ਪਰ ਫਿਲਹਾਲ ਜੋ ਮੌਕੇ ਦੀ ਸੀਗੀ ਜਾਣਕਾਰੀ ਕਿ ਅਫਸਰਸ਼ਾਹੀ ਦਾ ਨਾਮ ਜਿਹੜਾ ਦਿੱਤਾ ਜਾ ਰਿਹਾ ਇੱਕ ਦੂਜੇ ਦੀ ਟਸਲ ਦੇ ਨਾਲ, ਉਹ ਜਿਹੜੀ ਜਾਣਕਾਰੀ ਆ ਉਹ ਤੁਹਾਡੇ ਤੱਕ ਜਿਹੜੀ ਆ ਸਾਂਝੀ ਕੀਤੀ ਆ। ਹੋਰ ਇਹਦੇ ਵਿੱਚ ਕੀ ਕੁਝ ਨਿਕਲ ਕੇ ਆਊਗਾ ਉਹ ਵੀ ਜਿਹੜਾ ਤੁਹਾਡੇ ਨਾਲ ਸਾਂਝਾ ਕਰਾਂਗੇ। ਹੋਰ ਵੱਡੀਆਂ ਅਪਡੇਟਸ ਦੇ ਲਈ ਜੁੜੇ ਰਹੋ ਰੋਜ਼ਾਨਾ ਲੋਕ ਨਾਦ ਟੀਵੀ।